ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਪੰਜਾਬ ਦੀ ਮੰਤਰੀ ਮੰਡਲ ਦੀ ਜਿਹੜੀ ਹੈ ਵਿਸ਼ੇਸ਼ ਤੌਰ ਤੇ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਕੀ ਮਤੇ ਪਾਸ ਕੀਤੇ ਗਏ ਨੇ, ਪੰਜਾਬ ਦੇ ਲੋਕਾਂ ਨੂੰ ਕੀ ਵੱਡੀ ਸੌਗਾਤ ਮਿਲੇਗੀ, ਇਹ ਅਸੀਂ ਅੱਜ ਤੁਹਾਨੂੰ Bolda Punjab ਦੇ ਜਿਹੜੀ ਹੈ ਵਿਸਥਾਰਪੂਰਵਕ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਤੇ ਨਾਲ ਹੀ ਗੱਲ ਕਰਾਂਗੇ ਪੰਜਾਬ ਦੇ ਗਵਰਨਰ ਵੱਲੋਂ ਨਸ਼ਿਆਂ ਨੂੰ ਲੈ ਕੇ ਅੱਜ ਵੱਡੀ ਜਿਹੜੀ ਹੈ ਮਹਾ ਰੈਲੀ ਜਾਣੀ ਕਿ ਕੀਤੀ ਗਈ ਹੈ, ਯਾਨੀ ਕਿ ਤੁਰ ਕੇ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਗਿਆ। ਕੀ ਕੁਝ ਜਾਗਰੂਕ ਕੀਤਾ ਗਿਆ, ਇਸ ਰੈਲੀ ਦਾ ਮਕਸਦ ਕੀ ਸੀ, ਕਿ ਵਾਕਈ ਪੰਜਾਬ ਦੇ ਜਿਹੜਾ ਨਸ਼ੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਨਸ਼ਾ ਖਤਮ ਹੋਵੇਗਾ? ਇਹ ਸਾਰੀ ਜਿਹੜੀ ਹੈ ਰਿਪੋਰਟ ਅਸੀਂ ਤੁਹਾਨੂੰ Bolda Punjab ਦੇ ਸਾਂਝੀ ਕਰਦੇ ਹਾਂ। ਰਿਪੋਰਟ ਸਾਂਝੀ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ।
ਰੁਪਾਣਾ, ਸਭ ਤੋਂ ਪਹਿਲਾਂ ਅੱਜ ਮੰਤਰੀ ਮੰਡਲ ਤੇ ਗੱਲ ਕਰਦੇ ਹਾਂ। ਕਹਿੰਦੇ ਮੰਤਰੀ ਮੰਡਲ ਦੇ ਵਿੱਚ ਅੱਜ ਲੋਕਾਂ ਨੂੰ ਬੜੀ ਵੱਡੀ ਸੁਗਾਤ ਮਿਲੀ ਹੈ। ਥੋੜਾ ਜਾਣਕਾਰੀ ਦੱਸੋ ਵੀ ਸੁਗਾਤ ਕਿਹੜੀ ਮਿਲੀ ਹੈ, ਕਿ ਲੋਕਾਂ ਨੂੰ ਕੀ ਰਾਹਤ ਮਿਲਣ ਵਾਲੀ ਹੈ ਹੁਣ?
ਦੇਖੋ, ਅੱਜ ਮੰਤਰੀ ਮੰਡਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਤੁਸੀਂ ਦੇਖ ਰਹੇ ਹੋ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਲਗਭਗ ਇਹ ਤੀਜੀ ਚੌਥੀ ਮੰਤਰੀ ਮੰਡਲ ਦੀ ਮੀਟਿੰਗ ਸੀ।
ਹੂੰ ਹੂੰ
ਅੱਜ ਦੀ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਤੀਰਥ ਯਾਤਰਾ ਸਕੀਮ ਚੱਲ ਰਹੀ ਸੀ।
ਹੂੰ
ਉਹ ਤੀਰਥ ਯਾਤਰਾ ਸਕੀਮ ਕੁਝ ਪਿਛਲੇ ਲਗਭਗ ਸਾਲ ਡੇਢ ਸਾਲ ਤੋਂ ਜਿਹੜੀ ਹੈਗੀ ਉਹ ਸਕੀਮ ਬੰਦ ਪਈ ਸੀ।
ਹੂੰ
ਉਹ ਸਕੀਮ ਨੂੰ ਮੁੜ ਸ਼ੁਰੂਆਤ ਕੀਤੀ ਗਈ ਹੈ। ਤੁਹਾਡੇ ਯਾਦ ਹੋਣਾ ਅਮਰਜੀਤ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਸਕੀਮ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਉਹ ਸਕੀਮ ਨੂੰ ਪੰਜਾਬ 'ਚ ਲਾਗੂ ਕੀਤਾ ਗਿਆ ਤੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ, ਉਹ ਸਕੀਮ ਚੱਲੀ ਤੇ ਬਹੁਤ ਗਿਣਤੀ ਪੰਜਾਬ ਦੇ ਪਰਿਵਾਰਾਂ ਨੂੰ, ਖਾਸ ਕਰਕੇ ਬਜ਼ੁਰਗਾਂ ਨੂੰ, ਉਹ ਸਕੀਮ ਦੇ ਤਹਿਤ ਵੱਖ-ਵੱਖ ਧਾਰਮਿਕ ਤੀਰਥ ਅਸਥਾਨਾਂ ਦੇ ਦਰਸ਼ਨ ਦਿਦਾਰੇ ਕਰਾਏ ਗਏ।
ਹੂੰ ਲੋਕ ਸ਼੍ਰੋਮਣੀ ਅਕਾਲੀ ਦਲ ਨੇ ਵੀ ਸ਼ੁਰੂ ਕੀਤੀ ਸੀ ਤੀਰਥ ਯਾਤਰਾ।
ਬਿਲਕੁਲ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਨੇ ਵੀ ਜਦੋਂ ਸਰਕਾਰ ਜਾਣ ਵਾਲੀ ਸੀ, ਅਖੀਰ ਦੇ ਵਿੱਚ ਜਾ ਕੇ ਉਹਨਾਂ ਨੇ ਟ੍ਰੇਨਾਂ ਰਾਹੀਂ ਹਜੂਰ ਸਾਹਿਬ, ਪਟਨਾ ਸਾਹਿਬ, ਅਲੱਗ-ਅਲੱਗ ਜਿਹੜੇ ਧਾਰਮਿਕ ਸਥਾਨ ਸੀ ਉੱਥੇ ਦਰਸ਼ਨ ਦਿਦਾਰੇ ਕਰਾਏ ਤੇ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਵੀ ਉਸ ਸਕੀਮ ਦੀ ਸ਼ੁਰੂਆਤ ਕੀਤੀ ਸੀ ਤੇ ਕੁਝ ਦੇਰ ਤੋਂ ਸਕੀਮ ਬੰਦ ਪਈ ਸੀ।
ਹੂੰ ਹੂੰ ਬਿਲਕੁਲ ਧਾਰਮਿਕ ਸਥਾਨ।
ਅੱਜ ਉਸ ਮੁੜ ਜਿਹੜੀ ਸਕੀਮ ਆ ਉਹਨੂੰ ਮੁੜ ਸ਼ੁਰੂ ਕਰਨ ਦੇ ਲਈ ਹਰੀ ਝੰਡੀ ਦੇ ਦਿੱਤੀ ਗਈ ਹੈ। ਉਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਨੇ ਸੌ ਕਰੋੜ ਰੁਪਈਆ ਐਲੋਕੇਟ ਕੀਤਾ ਹੈ।
ਹੂੰ ਓਕੇ
ਉਹ ਸਕੀਮ ਹੈ ਜਿਹੜੀ ਹੁਣ ਅੱਜ ਉਹ ਸਕੀਮ ਲਈ ਜਾਣਕਾਰੀ ਦਿੱਤੀ ਹੈ ਪੰਜਾਬ ਦੇ ਜਿਹੜੇ ਖਜ਼ਾਨਾ ਮੰਤਰੀ ਹੈ, ਉਹਨਾਂ ਨੇ ਕਿਹਾ ਕਿ ਉਸ ਸਕੀਮ ਦੇ ਤਹਿਤ ਪੰਜਾਬ ਦੇ ਜਿਹੜਾ ਸੌ ਕਰੋੜ ਰੁਪਈਆ ਉਹ ਖਰਚਿਆ ਜਾਣਾ ਹੈ
ਓਕੇ, ਜਾਣੀ ਕਿ ਲੋਕਾਂ ਨੂੰ, ਲੋਕਾਂ ਦੇ ਤੀਰਥ ਵਾਸਤੇ ਵੀ ਲੋਕ ਧਾਰਮਿਕ ਸਥਾਨ ਤੇ ਜਾ ਕੇ ਦਰਸ਼ਨ ਕਰ।
ਲੋਕਾਂ ਲੋਕਾਂ ਨੂੰ, ਖਾਸ ਕਰਕੇ ਪੰਜਾਹ ਸਾਲ ਤੋਂ ਉੱਪਰ ਜਿਹੜੇ ਬਜ਼ੁਰਗ ਹੈ।
ਹੂੰ
ਤੇ ਆਖਰ ਆਪਾਂ ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਵੀ ਵਿਅਕਤੀ ਬਜ਼ੁਰਗ ਅਵਸਥਾ 'ਚ ਹੁੰਦਾ ਹੈ ਤਾਂ ਉਦੋਂ ਉਹਨਾਂ ਦਾ ਜਿਹੜਾ ਰੁਝਾਨ ਹੈ ਤੇ ਉਹ ਜ਼ਿਆਦਾ ਕਰਕੇ ਧਾਰਮਿਕ ਸਥਾਨਾਂ ਵੱਲ ਹੁੰਦਾ ਹੈ।
ਹਾਂ
ਤੇ ਅਕਸਰ ਆਪਾਂ ਘਰਾਂ 'ਚ ਵੀ ਕਈ ਵਾਰ ਹੁੰਦੇ ਇਹ ਗੱਲ ਦੇਖਦੇ ਹਾਂ ਕਿ ਵੀ ਹੁਣ ਬਜ਼ੁਰਗ ਹੋ ਗਏ ਤੇ ਇਹਨਾਂ ਨੂੰ ਧਾਰਮਿਕ ਸਥਾਨਾਂ ਦੇ ਉੱਪਰ ਭੇਜ ਦਿਓ।
ਹਾਂ, ਵੀ ਤਾਂ ਤੁਸੀਂ ਗੁਰਦੁਆਰੇ ਜਾਇਓ, ਦਰਸ਼ਨ ਕਰ ਲਓ।
ਜਿੰਨਾ ਕੁ ਬਿਲਕੁਲ, ਜਿੰਨਾ ਜਿੰਨਾ ਕੁ ਜਿਸ ਤਰ੍ਹਾਂ ਦਾ ਜਿਸ ਪਰਿਵਾਰ ਦਾ ਜਿੰਨਾ ਕੁ ਦਾਇਰਾ ਹੈਗਾ, ਠੀਕ ਹੈ, ਕੋਈ ਟ੍ਰੇਨ ਤੇ ਭੇਜਦਾ, ਕੋਈ ਬਾਈ ਏਅਰ ਭੇਜ ਦਿੰਦਾ, ਕੋਈ ਬੱਸ ਤੇ ਭੇਜਦਾ, ਕੋਈ ਕੈਬ ਕਰਾ ਕੇ ਭੇਜਦਾ, ਕੋਈ ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਕੋਲ ਸਮਾਂ ਹੈਗਾ ਉਹ ਆਪਣੇ ਨਾਲ ਲੈ ਜਾਂਦੇ ਆ।
ਹੂੰ
ਤੇ ਕਈ ਵਾਰ ਅਕਸਰ ਆਪਾਂ ਜ਼ਿਆਦਾਤਰ ਦੇਖਦੇ ਹਾਂ ਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੇ ਗੁਰਦੁਆਰਾ, ਮੰਦਰ, ਮਸਜਿਦ ਜਿਹੜੇ ਵੀ ਧਰਮ ਨਾਲ ਸੰਬੰਧਿਤ ਹੁੰਦਾ ਤਾਂ ਉਹ ਸਵੇਰੇ ਉੱਠ ਕੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਣਾ, ਸੇਵਾ ਕਰਨੀ, ਖਾਸ ਕਰਕੇ ਬਜ਼ੁਰਗ ਅਵਸਥਾ 'ਚ ਹੁੰਦਾ।
ਹੂੰ ਹੂੰ
ਤਾਂ ਪੰਜਾਬ ਸਰਕਾਰ ਨੇ ਅੱਜ ਇਹ ਗੱਲ ਕਹੀ ਹੈ ਕਿ ਪੰਜਾਹ ਸਾਲ ਤੋਂ ਉੱਪਰ ਬਜ਼ੁਰਗਾਂ ਨੂੰ ਜਿਹੜੀ ਇਹ ਸਕੀਮ ਦਾ ਲਾਭ ਮਿਲੇਗਾ। ਸੋ ਆਪਾਂ ਦਰਸ਼ਕਾਂ ਨੂੰ ਉਹ ਵੀ ਸੁਣਾ ਦਿੰਦੇ ਹਾਂ ਕਿ ਜਿਹੜੇ ਅੱਜ ਖਜ਼ਾਨਾ ਮੰਤਰੀ ਹੈ ਹਰਪਾਲ ਸਿੰਘ ਚੀਮਾ, ਉਹਨਾਂ ਨੇ ਕੀ ਕਿਹਾ।
ਹਰਪਾਲ ਚੀਮਾ।
ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਲਗਾਤਾਰ ਪੰਜਾਬ ਦੇ ਲੋਕਾਂ ਦੇ ਪੱਖ ਵਿੱਚ ਲਗਾਤਾਰ ਫੈਸਲੇ ਹੋ ਰਹੇ ਨੇ। ਹਰੇਕ ਸਾਲ ਹਰੇਕ ਕੈਬਨਿਟ ਦੇ ਅੰਦਰ, ਕਿਸੇ ਕੈਬਨਿਟ ਦੇ ਅੰਦਰ ਰੋਜ਼ਗਾਰ ਦਾ ਏਜੰਡਾ ਹੁੰਦਾਗਾ, ਕਿਸੇ ਕੈਬਨਿਟ ਦੇ ਅੰਦਰ ਲੋਕਾਂ ਨੂੰ ਸਹੂਲਤ ਦੇਣ ਦਾ ਏਜੰਡਾ ਹੁੰਦਾਗਾ, ਔਰ ਕਿਸੇ ਕੈਬਨਿਟ ਦੇ ਅੰਦਰ ਰੈਵਨਿਊ ਜਨਰੇਸ਼ਨ ਹੁੰਦੀ ਆ, ਔਰ ਕਿਸੇ ਕੈਬਨਿਟ ਦੇ ਅੰਦਰ ਖਰਚਿਆਂ ਦੀ ਗੱਲ ਕੀਤੀ ਜਾਂਦੀ ਆ। ਸੋ ਅੱਜ ਦੀ ਕੈਬਨਿਟ ਮੀਟਿੰਗ ਦੇ ਅੰਦਰ ਬਹੁਤ ਹੀ ਅਹਿਮ, ਇਸ ਮੀਟਿੰਗ ਦੇ ਅੰਦਰ ਮੁੱਖ ਮੰਤਰੀ ਤੀਰਥ ਯਾਤਰਾ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਯੋਜਨਾ ਉਹ ਅਸੀਂ ਬਣਾਈ ਆ। ਹਰਦੀਪ ਮੁੰਡੀਆਂ ਜੀ ਰੈਵਨਿਊ ਡਿਪਾਰਟਮੈਂਟ ਦੇ ਮਿਨਿਸਟਰ ਨੇਗੇ, ਇਹਨਾਂ ਦੇ ਡਿਪਾਰਟਮੈਂਟ ਨੇਗੇ, ਮਾਲ ਪੁਨਰਵਾਸ ਤੇ ਆਫਤ ਪ੍ਰਬੰਧਨ ਡਿਪਾਰਟਮੈਂਟ ਵੱਲੋਂ ਇਹ ਜਿਹੜੀ ਯੋਜਨਾ ਬਣਾਈ ਗਈ ਹੈ, ਜਿਹਦੇ ਵਿੱਚ ਲਗਭਗ ਪੰਜਾਹ ਨਹੀਂ ਨਹੀਂ ਪੰਜਾਹ ਸਾਲ ਤੋਂ, ਕਿਉਂਕਿ ਜਦੋਂ ਵੀ ਕੋਈ ਮਨੁੱਖ ਵੱਡੀ ਉਮਰ ਦਾ ਹੋ ਜਾਂਦਾਗਾ ਤਾਂ ਹਮੇਸ਼ਾ ਉਹਦੀ ਤਰਜੀਹ ਰਹਿੰਦੀ ਆ ਕਿ ਮੈਂ ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਂ। ਖਾਸ ਕਰਕੇ ਮੈਂ ਦੇਖਿਆ ਸਾਡੇ ਪੰਜਾਬੀਆਂ ਦੀ ਇੱਛਾ ਹੈਗੀ ਕਿ ਜਦੋਂ ਵੱਧਦੀ ਉਮਰ ਹੁੰਦੀ ਆ ਤਾਂ ਉਦੋਂ ਸਾਰੇ ਜਣੇ, ਵੈਸੇ ਤਾਂ ਅੱਜ ਕੱਲ ਨੌਜਵਾਨੀ 'ਚ ਵੀ ਬਹੁਤ ਵੱਡਾ ਟ੍ਰੈਂਡ ਆ, ਪਰ ਲੇਕਿਨ ਇਹ ਸੱਚ ਆ ਕਿ ਜਦੋਂ ਵੱਡੀ ਉਮਰ ਹੁੰਦੀ ਆ ਤਾਂ ਸਾਰੇ ਕੋਸ਼ਿਸ਼ ਕਰਦੇ ਨੇਗੇ ਕਿ ਆਪਣੇ ਆਪਣੇ ਧਾਰਮਿਕ ਸਥਾਨ, ਜਿੱਥੇ ਕੋਈ ਮੰਦਰ ਆ ਜਾਂ ਦੂਸਰੇ ਧਾਰਮਿਕ ਸਥਾਨ, ਸਾਰਿਆਂ ਦੇ ਅੰਦਰ ਯਾਤਰਾ ਜਿਹੜੀ ਆ ਉਹ ਕੀਤੀ ਜਾਵੇ। ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ ਕਿ ਅਸੀਂ ਸੂਬੇ ਦੇ ਉਹ ਵਿਅਕਤੀ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਆ, ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਆ ਔਰ ਉਹ ਧਾਰਮਿਕ ਸਥਾਨ ਤੇ ਜਾਣਾ ਚਾਹੁੰਦੇ ਨੇਗੇ, ਤਾਂ ਸਰਕਾਰ ਨੇ ਉਹਨਾਂ ਲਈ ਪ੍ਰਬੰਧ ਕੀਤਾ ਹੈਗਾ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਸਰਕਾਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਵਾਂਗੇ ਔਰ ਇਹਦੇ ਲਈ ਸੌ ਕਰੋੜ ਰੁਪਇਆ ਜਿਹੜਾ ਇੱਕ ਸੌ ਸੀ ਆਰ ਉਹ ਅੱਜ ਫੰਡ ਜਿਹੜਾ ਉਹ ਅਲਾਟ ਕੀਤਾ ਗਿਆ ਹੈਗਾ। ਔਰ ਤੀਰਥ ਯਾਤਰਾ ਤੇ ਜਾਣ ਵਾਲੇ ਜਿਹੜੇ ਯਾਤਰੀ ਹੋਣਗੇ, ਉਹਨਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਅਪ੍ਰੈਲ ਦੇ ਆਖਰੀ ਮਹੀਨੇ ਸ਼ੁਰੂ ਹੋਇਆ ਕਰੂਗਾ ਔਰ ਮਈ 'ਚ ਯਾਤਰਾ ਜਿਹੜੀ ਆ ਉਹਦਾ ਸ਼ੁਭ ਆਰੰਭ ਹੋਊਗਾ। ਔਰ ਸਾਡਾ ਕਿਉਂਕਿ ਪੰਜਾਬ ਇੱਕ ਬਹੁਤ ਹੀ ਅਮੀਰ ਸੱਭਿਆਚਾਰਕ ਸੂਬਾ ਗਾ ਔਰ ਪੰਜਾਬੀ ਲੋਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇਗੇ ਔਰ ਧਾਰਮਿਕ ਵਿਲੱਖਣਤਾ ਹੁੰਦੇ ਹੋਏ ਵੀ ਸਭ 'ਚ ਬਹੁਤ ਹੀ ਮੈਂ ਸਮਝਦਾ ਚੰਗੀ ਜਿਹੜੀ ਆ ਉਹ ਧਾਰਮਿਕ ਸਾਂਝ ਲੋਕਾਂ 'ਚ ਪੈਦਾ ਹੋਈ ਹੋਈ ਆ ਔਰ ਲੋਕ ਆਪਣੀ ਧਾਰਮਿਕ ਸਾਂਝ ਨੂੰ ਜਿਹੜਾ ਉਹ ਬਰਕਰਾਰ ਰੱਖਦੇ ਨੇਗੇ। ਸੋ ਅੱਜ ਇਹ ਬਹੁਤ ਵੱਡਾ ਅਸੀਂ ਅਨਾਉਂਸ ਕੀਤਾਗਾ ਕਿ ਸਾਰੀ ਯਾਤਰਾ ਜਿਹੜੀ ਆ ਉਹ ਏਅਰ ਕੰਡੀਸ਼ਨਰ ਯਾਤਰਾ ਹੋਊਗੀ, ਆਰਾਮਦਾਇਕ ਰਿਹਾਇਸ਼ ਜਿਹੜੀ ਆ ਉਹਦਾ ਪ੍ਰਬੰਧ ਕੀਤਾ ਜਾਊਗਾ ਔਰ ਖਾਣ ਪੀਣ ਦੀ ਵਿਵਸਥਾ ਜਿਹੜੀ ਆ ਉਹ ਵਿਵਸਥਾ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਜਾਊਗਾ। ਔਰ ਇਹਦੇ ਅੰਦਰ ਅਸੀਂ ਇੱਕ ਮੈਕੈਨਿਜ਼ਮ ਬਣਾਇਆਗਾ ਕਿ ਡਿਪਾਰਟਮੈਂਟਾਂ ਦੇ ਸੈਕਟਰੀ ਸਾਹਿਬਾਨ ਜਾਂ ਉਹਨਾਂ ਦੇ ਪ੍ਰਤੀਨਿਧ ਜਿਹੜੇ ਨੇਗੇ ਉਹ ਕਮੇਟੀ ਦੇ ਅੰਦਰ ਹੋਣਗੇ ਔਰ ਸਾਰੀਆਂ ਸਾਈਟਸ, ਮੰਨ ਲਓ ਕਿਹੜੀ ਸਾਈਟ ਤੇ ਜਾਣਾਗਾ, ਪੰਜਾਬ ਦੇ ਲੋਕ ਸ਼੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਰ ਜਾਂ ਹੋਰ ਧਾਰਮਿਕ ਸਥਾਨ ਜਾਂ ਯੂਪੀ ਦੇ ਅੰਦਰ ਅਯੋਧਿਆ ਮੰਦਰ ਦੇਖਣ ਲਈ ਜਾਂ ਹੋਰ ਥਾਵਾਂ ਦੇ ਉੱਤੇ ਜਿੱਥੇ ਵੀ ਅਸੀਂ ਬਹੁਤ ਸਾਰੀਆਂ ਸਾਈਟਾਂ ਨੇ ਜਿਹੜੀਆਂ ਉਹ ਬੜੀ ਜਲਦੀ ਧਾਰਮਿਕ ਸਾਈਟਾਂ ਨੂੰ ਤਾਂ ਬੜੀ ਜਲਦੀ ਦੱਸ ਰਹੇ ਹਾਂਗੇ। ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਸਾਈਟਾਂ ਸਾਡੇ ਮੁੰਡੀਆਂ ਸਾਹਿਬ ਦਾ ਡਿਪਾਰਟਮੈਂਟ, ਹਰਦੀਪ ਮੁੰਡੀਆਂ ਜੀ ਦਾ ਉਹ ਡਿਪਾਰਟਮੈਂਟ ਆਇਡੈਂਟੀਫਾਈ ਕਰੂਗਾ ਔਰ ਉਸ ਤੋਂ ਬਾਅਦ ਅਸੀਂ ਅਨਾਉਂਸ ਕਰਾਂਗੇ ਜਿਹਨੇ ਜਾਣਾਗਾ ਉਹ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਬੱਸ ਦੇ ਰਾਹੀਂ, ਰੇਲ ਗੱਡੀ ਦੇ ਰਾਹੀਂ ਉਹ ਯਾਤਰਾ ਜਿਹੜੀ ਆ ਮੁਫਤ ਕਰ ਸਕਦਾਗਾ। ਸੋ ਅੱਜ ਇਹ ਯਾਤਰਾ ਦੀ ਜਿਹੜੀ ਪ੍ਰਵਾਨਗੀ ਜਿਹੜੀ ਆ ਉਹ ਅੱਜ ਦੀ ਕੈਬਨਿਟ ਦੇ ਅੰਦਰ ਸਾਰੇ ਸਾਡੇ ਸਾਥੀ ਸਾਹਿਬਾਨ ਵੱਲੋਂ ਔਰ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤੀ ਗਈ ਆ। ਇਹ ਇੱਕ ਵੱਡਾ ਫੈਸਲਾ ਮੈਂ ਸਮਝਦਾ ਪੰਜਾਬੀਆਂ ਦੇ ਹੱਕ ਵਿੱਚ ਹੋਇਆਗਾ।
ਚਾਰ ਮਿੰਟ।
ਤੇ ਦੇਖੋ, ਤੁਸੀਂ ਸੁਣਿਆ ਕਿ ਹਰਪਾਲ ਚੀਮਾ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜੀ ਤੀਰਥ ਯਾਤਰਾ ਹੈ ਬੱਸਾਂ ਰਾਹੀਂ ਵੀ ਹੋਏਗੀ, ਟ੍ਰੇਨਾਂ ਰਾਹੀਂ ਵੀ ਹੋਏਗੀ, ਜਿੰਨੇ ਕੁ ਸਾਧਨ ਪੰਜਾਬ ਸਰਕਾਰ ਉਪਲਬਧ ਕਰਾ ਸਕੇਗੀ ਉਹ ਸਾਰੇ ਸਾਧਨ ਇਸ ਤੀਰਥ ਯਾਤਰਾ ਦੇ ਲਈ ਵਰਤੇ ਜਾਣਗੇ ਤਾਂ ਕਿ ਬਜ਼ੁਰਗਾਂ ਨੂੰ ਜਿਹੜੀ ਇਹਦੀ ਤੀਰਥ ਯਾਤਰਾ ਜਿਹੜਾ ਲਾਭ ਹੈ ਉਹ ਮਿਲ ਸਕੇ।
ਹੂੰ ਅੱਛਾ, ਉਹ ਮਿਲ ਜਾ।
ਔਰ ਦੂਜੀ ਗੱਲ, ਕੁਝ ਜਿਹੜੀਆਂ ਵਿਰੋਧੀ ਧਿਰਾਂ ਉਹ ਇਹਨੂੰ ਇਲੈਕਸ਼ਨ ਦੇ ਨਾਲ ਦੋ ਹਜ਼ਾਰ ਸਤਾਈ ਦੇ ਨਾਲ ਜੋੜ ਕੇ ਦੇਖ ਰਹੀਆਂ ਵੀ ਪਿਛਲੇ ਕੁਝ ਦੇਰ ਤੋਂ ਤੁਸੀਂ ਦੇਖਿਆ ਬੰਦ ਪਈ ਸੀ, ਦੋ ਹਜ਼ਾਰ ਸਤਾਈ ਆ ਰਹੀ ਹੈ ਤੇ ਹੁਣ ਪੱਚੀ ਚੱਲ ਰਿਹਾ, ਅਪ੍ਰੈਲ ਦੇ ਅਖੀਰ ਤੱਕ ਜਿਹੜੀ ਇਹਦਾ ਜਿਹੜਾ ਯਾਤਰਾ ਦਾ ਸਾਰਾ ਖਾਕਾ ਜਿਹੜਾ ਤਿਆਰ ਹੋ ਜੂਗਾ।
ਚਲੋ। ਹੂੰ
ਅਪ੍ਰੈਲ ਦੇ ਐਂਡ 'ਚ ਇਹਦੀ ਰਜਿਸਟ੍ਰੇਸ਼ਨ ਹੋਣੀ ਸ਼ੁਰੂ ਹੋ ਜਾਏਗੀ। ਰਜਿਸਟ੍ਰੇਸ਼ਨ ਜਿਹੜੀ ਹੋਏਗੀ ਉਹ ਜਿਵੇਂ ਆਪਾਂ ਕਹਿੰਦੇ ਕੋਈ ਐਮ ਐਲ ਏ ਹੈ, ਕੋਈ ਮੰਤਰੀ ਹੈ, ਜਿੱਦਾਂ ਵੀ ਉਹਦੇ ਇਲਾਕੇ ਦਾ ਜਿਹੜਾ ਕੋਈ ਆਗੂ ਹੈਗਾ, ਤਾਂ ਉਸ ਆਧਾਰ ਤੇ ਉਹਨਾਂ ਦੇ ਕੋਲ ਜਿਹੜੀ ਉਹਦੀ ਰਜਿਸਟ੍ਰੇਸ਼ਨ ਹੋਏਗੀ, ਰਜਿਸਟ੍ਰੇਸ਼ਨ ਦੇ ਆਧਾਰ ਤੇ ਹੀ ਫਿਰ ਉਹਨਾਂ ਨੂੰ ਲਿਜਾਇਆ ਜਾਏਗਾ।
ਤੇ
ਤੇ ਇਹਦਾ ਜਿਹੜਾ ਫੰਡ ਹੈ ਉਹ ਸਰਕਾਰ ਨੇ ਸੌ ਕਰੋੜ ਰੁਪਇਆ ਐਲੋਕੇਟ ਦਿੱਤਾ। ਹੁਣ ਅਗਲੀ ਜਿਹੜੀ ਇਹਨੇ ਮੰਤਰੀ ਮੰਡਲ 'ਚ ਹੋਈ ਹੈ, ਅਗਲਾ ਫੈਸਲਾ ਹੋਇਆ ਕਿ ਪੰਜਾਬ ਦੇ ਵਿੱਚ ਸਰਕਾਰ ਨੇ ਇੱਕ ਸਕੀਮ ਚਲਾਈ ਹੈ ਕਿ ਆਈਏਐਸ, ਆਈਪੀਐਸ ਤੇ ਆਈਆਰਐਸ ਜਿਹੜੇ ਪੰਜਾਬ ਦੇ ਅਧਿਕਾਰੀ ਹੈ, ਉਹ ਹੁਣ ਸਰਕਾਰੀ ਸਕੂਲਾਂ ਨੂੰ ਅਡਾਪਟ ਕਰਨਗੇ।
ਹੂੰ ਤੇ ਪੀਸੀਐਸ ਓਕੇ।
ਪੰਜਾਬ ਸਰਕਾਰ ਨੇ ਇਹ ਗੱਲ ਫੈਸਲਾ ਕਰ ਲਿਆ ਕਿ ਹਰ ਇੱਕ ਅਧਿਕਾਰੀ ਪੰਜ ਸਾਲ ਤੱਕ ਘੱਟੋ ਘੱਟ ਜਿਹੜਾ ਇੱਕ ਸਕੂਲ ਅਡਾਪਟ ਕਰ ਲਿਆ, ਮੰਨ ਲਓ ਅੱਜ ਕੋਈ ਡਿਪਟੀ ਕਮਿਸ਼ਨਰ ਮੋਹਾਲੀ ਹੈ, ਉਹਨੇ ਇੱਕ ਆਈਏਐਸ ਹੈ, ਉਹਨੇ ਇੱਕ ਮੋਹਾਲੀ ਦੇ ਵਿੱਚ ਇੱਕ ਦੋ ਤਿੰਨ ਚਾਰ ਜਿੰਨੇ ਵੀ ਸਕੂਲ ਅਡਾਪਟ ਕਰ ਲਏ, ਅਡਾਪਟ ਕਰਨ ਤੋਂ ਬਾਅਦ ਉਹਦੀ ਟਰਾਂਸਫਰ ਲੁਧਿਆਣਾ ਹੋ ਜਾਂਦੀ ਹੈ, ਤਾਂ ਇਹ ਨਹੀਂ ਕਿ ਉਹਦੀ ਅਡਾਪਟੇਸ਼ਨ ਜਿਹੜੀ ਉਹ ਕੈਂਸਲ ਹੋ ਜਾਏਗੀ, ਉਹ ਅਡਾਪਟ ਚੱਲਦੀ ਰਹੇਗੀ, ਪੰਜ ਸਾਲ ਤੱਕ ਉਹ ਐਗਰੀਮੈਂਟ ਹੋਏਗਾ।
ਉਹ ਚੱਲੂ, ਓਕੇ।
ਠੀਕ ਹੈ। ਹਾਂ, ਇਹ ਹੋ ਸਕਦਾ ਕਿ ਉਹ ਡੈਪੂਟੇਸ਼ਨ ਤੇ ਸੈਂਟਰ ਚਲੇ ਜਾਣ, ਡੈਪੂਟੇਸ਼ਨ ਤੇ ਕਿਤੇ ਹੋਰ ਚਲੇ ਜਾਣ। ਅਗਰ ਉਹਦੀ ਪੋਸਟਿੰਗ ਪੰਜਾਬ 'ਚ ਰਹਿੰਦੀ ਹੈ ਐਜ਼ ਏ ਡੀਸੀ, ਬਤੌਰ ਕਮਿਸ਼ਨਰ, ਬਤੌਰ ਕਿਸੇ ਵੀ ਡਿਪਾਰਟਮੈਂਟ ਚਲੀ ਜਾਂਦੀ ਹੈ, ਪਰ ਉਹ ਜਿਹੜਾ ਉਹਨਾਂ ਨੇ ਸਕੂਲ ਅਡਾਪਟ ਕੀਤਾ ਉਹਦੀ ਦੇਖ ਰੇਖ ਉਹ ਕਰਨਗੇ।
ਆ ਕਿਸੇ ਵੀ ਪੋਸਟ ਤੇ ਹੋਵੇ ਉਹ ਹੂੰ ਉਹਦੇ
ਔਰ ਉਹਦੇ 'ਚ ਇਹ ਨਹੀਂ ਹੈਗਾ ਕਿ ਉਹਨਾਂ ਨੂੰ ਕੋਈ ਪੈਸਾ ਦੇਣਾ ਪਊਗਾ। ਜਿਵੇਂ ਆਪਾਂ ਦੇਖਦੇ ਹਾਂ ਕਿ ਪਹਿਲਾਂ ਇੱਕ ਵਾਰ ਡਾਕਟਰ ਧਰਮਵੀਰ ਗਾਂਧੀ ਉਸ ਆਪਣੇ ਮੈਂਬਰ ਪਾਰਲੀਮੈਂਟ ਬਣੇ ਸੀ ਆਮ ਆਦਮੀ ਪਾਰਟੀ ਤੋਂ, ਉਹਨਾਂ ਨੇ ਇੱਕ ਪਿੰਡ ਅਡਾਪਟ ਕੀਤਾ ਸੀਗਾ ਤੇ ਅੱਜ ਉਹ ਪਿੰਡ ਦਾ ਹਾਲ ਕੀ ਹੈ, ਜਿਹੜੇ ਹਾਲ 'ਚ ਇਹਨਾਂ ਨੇ ਅਡਾਪਟ ਕੀਤਾ ਸੀ ਉਹੀ ਹਾਲ ਦੇ ਵਿੱਚ ਅੱਜ ਪਿੰਡ ਦਾ ਹੈਗਾ।
ਅਡਾਪਟ ਕੀਤਾ ਬਿਲਕੁਲ।
ਇਹ ਦੁਬਾਰਾ ਅਨਾਮ ਇਹਨਾਂ ਨੇ ਆਪਣਾ ਨਾਮ ਜਿਹੜਾ ਵਾਹ ਵਾਹ ਖੱਟ ਲਈ ਕਿ ਡਾਕਟਰ ਗਾਂਧੀ ਨੇ ਆਹ ਕਰਤਾ, ਸਕੂਲ ਅਡਾਪਟ ਕਰ ਦਿਆ, ਦੋ ਚਾਰ ਸਾਲ ਗੇੜੇ ਮਾਰਦੇ ਰਹੇ, ਹੋਇਆ ਉੱਥੇ ਕੁਛ ਨਹੀਂ, ਤੇ ਅੱਜ ਵੀ ਉਸੇ ਸਕੂਲ ਦਾ ਹਾਲਾਤ ਉਹੇ ਜਿਹੇ ਪਏ ਨੇ।
ਹੂੰ ਬਸ ਨਾਮ ਨਾਮ ਅਡਾਪਟ ਦਾ ਰਹਿ ਗਿਆ। ਹੂੰ
ਔਰ ਦੁਬਾਰਾ ਡਾਕਟਰ ਗਾਂਧੀ ਨੇ ਜਿਹੜੇ ਦੁਬਾਰਾ ਫਿਰ ਮੈਂਬਰ ਪਾਰਲੀਮੈਂਟ ਬਣ ਗਏ, ਪਰ ਉਹ ਸਕੂਲ ਦੇ ਉਹ ਪਿੰਡ ਦੇ ਹਾਲਾਤ ਬਹੁਤੇ ਸੁਧਰੇ ਨਹੀਂ।
ਐਮਪੀ ਬਣੇ।
ਪਰ ਇਸੇ ਕਰਕੇ ਵੀ ਇਹਨਾਂ ਜਿਹੜੇ ਅਧਿਕਾਰੀਆਂ ਨੂੰ ਜਿਹੜੇ ਗੱਲ ਕਹੀ ਕਿ ਤੁਸੀਂ ਸਕੂਲ ਅਡਾਪਟ ਕਰਨੇ ਆ ਸਰਕਾਰੀ, ਉੱਥੇ ਇਹਨਾਂ ਨੂੰ ਪੈਸਾ ਨਹੀਂ ਦੇਣਾ ਪੈਣਾ, ਉਹ ਸਿਰਫ ਬੱਚਿਆਂ ਦੀ ਦੇਖ ਰੇਖ ਕਰਨੀ, ਬੱਚਿਆਂ ਨੂੰ ਇਹ ਗੱਲ ਦੱਸਣੀ ਕਿ ਤੁਸੀਂ ਬਿਹਤਰ ਜ਼ਿੰਦਗੀ ਕਿਵੇਂ ਜੀ ਸਕਦੇ ਹੋ, ਬਿਹਤਰ ਪੜ੍ਹਾਈ ਕਿਵੇਂ ਕਰ ਸਕਦੇ ਹੋ, ਇੱਕ ਬਿਹਤਰ ਐਜ ਏ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਪੰਜਾਬ ਨੂੰ ਵਧੀਆ ਸੇਧ ਕਿਵੇਂ ਦੇ ਸਕਦੇ ਹੋ।
ਹੂੰ
ਇਹਨਾਂ ਚੀਜ਼ਾਂ ਦੇ ਲਈ ਉਹ ਚਾਹੇ ਤੁਸੀਂ ਜਿਵੇਂ ਹੈਗੇ ਆਪਾਂ ਅੱਜ ਕੱਲ੍ਹ ਕਹਿ ਰਹੇ ਹਾਂ ਕਿ ਵੀਡੀਓ ਕੌਨ ਕੌਨ ਕਾਨਫਰੰਸ ਦੇ ਵੀਡੀਓ ਕਾਨਫਰੰਸ ਜ਼ਰੀਏ ਵੀ ਤੁਸੀਂ ਸਿੱਖਿਆ ਦੇ ਸਕਦੇ ਹੋ ਤੇ ਸਕੂਲ ਦੇ ਵਿੱਚ ਜਾ ਕੇ ਵੀ ਦੇ ਸਕਦੇ ਹੋ।
ਚੰਗੀ ਸਿੱਖਿਆ ਚੰਗੀ ਸਿੱਖਿਆ ਦੇ ਗੁਣ ਦੇਣੇ ਮਤਲਬ।
ਇਸੇ ਆਧਾਰ ਤੇ ਜਿਹੜੇ ਉਹ ਸਕੂਲ ਨੇ ਉਹ ਅਡਾਪਟ ਕਰਨੇ ਆ। ਔਰ ਉਹ ਵੀ ਆਪਾਂ ਜਿਹੜੇ ਖਜ਼ਾਨਾ ਮੰਤਰੀ ਉਹਨਾਂ ਨੇ ਜਾਣਕਾਰੀ ਪੂਰੀ ਦਿੱਤੀ ਹੈ, ਉਹ ਵੀ ਆਪਾਂ ਥੋੜ੍ਹੀ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ ਕਿ ਇਸ ਬਾਰੇ ਉਹਨਾਂ ਨੇ ਮੰਤਰੀ ਮੰਡਲ ਬਾਰੇ ਕੀ ਕਿਹਾ।
ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਸਿੱਖਿਆ ਨੂੰ ਲੈ ਕੇ ਸਿੱਖਿਆ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਚਿੰਤਤ ਰਹਿੰਦੇ ਹਾਂ ਕਿ ਪੰਜਾਬ ਦੇ ਅੰਦਰ ਸਿੱਖਿਆ ਦੇ ਵਿੱਚ ਕਿਸ ਤਰ੍ਹਾਂ ਸੁਧਾਰ ਕੀਤੇ ਜਾ ਸਕਣ। ਸੋ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਵੀਹ ਸੌ ਬਾਈ ਤੋਂ ਲੈ ਕੇ ਲਗਾਤਾਰ, ਚਾਹੇ ਉਹ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਹੋਵੇ, ਚਾਹੇ ਅਧਿਆਪਕਾਂ ਨੂੰ, ਸਾਡੇ ਅਧਿਆਪਕਾਂ ਨੂੰ, ਜਿਹੜੇ ਸਾਡੇ ਅਧਿਆਪਕ ਨੇਗੇ ਉਹਨਾਂ ਨੂੰ ਮੈਂ ਸਮਝਦਾ ਸਿੰਗਾਪੁਰ ਭੇਜਣ ਦੀ ਗੱਲ ਹੋਵੇ, ਫਿਨਲੈਂਡ ਭੇਜਣ ਦੀ ਗੱਲ ਹੋਵੇ, ਆਈ I T Ahmedabad ਭੇਜਣ ਦੀ ਗੱਲ ਹੋਵੇ, ਤਾਂ ਕਿ ਉੱਥੋਂ ਉਹ ਟ੍ਰੇਨਿੰਗ ਲੈ ਕੇ ਆਉਣ, ਆ ਕੇ ਸਾਡੇ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਦੀ ਪੜ੍ਹਾਈ ਕਰਾ ਸਕਣ, ਸਾਡੇ ਬੱਚਿਆਂ ਦਾ ਸਟੈਂਡਰਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਦਾ ਕਰ ਸਕਣ। ਸੋ ਉਸੇ ਤਹਿਤ, ਉਸੇ ਕੜੀ ਤਹਿਤ, ਉਸੇ ਲੜੀ ਤਹਿਤ ਮੈਂ ਸਮਝਦਾ ਅੱਜ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਵੱਲੋਂ ਲਿਆ ਗਿਆ। ਅਸੀਂ ਜਿਹੜੇ ਇੱਕ ਸੌ ਅਠਾਰਾਂ ਸਕੂਲ ਨੇਗੇ, ਜਿਹੜੇ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਨੇ, ਉਹਨਾਂ ਵਿੱਚੋਂ ਪਹਿਲਾਂ ਅਸੀਂ ਅੱਸੀ ਸਕੂਲਾਂ ਦੀ ਅੱਜ ਚੋਣ ਕੀਤੀ ਆ। ਅੱਜ ਅਸੀਂ ਅੱਸੀ ਸਕੂਲਾਂ ਦੀ ਚੋਣ ਕੀਤੀ ਆ, ਜਿੱਥੇ ਅਸੀਂ ਇਹਦਾ ਨਾਂ ਰੱਖਿਆ ਸਕੂਲ ਮੈਂਟੋਰਸ਼ਿਪ। ਜਿਹੜੀ ਆ ਸਕੂਲ ਮੈਂਟੋਰਸ਼ਿਪ ਜਿਹੜੀ ਆ, ਉਸ ਸਕੀਮ ਦਾ ਨਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿੱਥੇ ਸਾਡੇ ਸਾਰੇ ਜਿਹੜੇ ਆਈਏਐਸ ਨੇ, ਆਈਪੀਐਸ ਨੇ, ਆਈਐਫਐਸ ਨੇ ਜਾਂ ਪੰਜਾਬ ਸਰਕਾਰ ਨਾਲ ਹੋਰ ਜਿਹੜੀਆਂ ਸਿਵਲ ਸਰਵਿਸਿਜ਼ ਨਾਲ ਸੰਬੰਧਿਤ ਅਧਿਕਾਰੀ ਨੇ ਸਾਡੇ, ਉਹ ਸਾਰੇ ਸਾਰੇ ਇੱਕ ਇੱਕ ਸਕੂਲ ਜਿਹੜਾ ਉਹ ਅਡਾਪਟ ਕਰਨਗੇ। ਆਉਣ ਵਾਲੇ ਸਮੇਂ 'ਚ ਸਾਰੇ ਸੀਨੀਅਰ ਅਧਿਕਾਰੀ, ਜੂਨੀਅਰ ਅਧਿਕਾਰੀ ਜਿਹੜੇ ਆਈਏਐਸ ਨੇ, ਆਈਪੀਐਸ ਅਧਿਕਾਰੀ ਨੇ, ਆਈਐਫਐਸ ਅਧਿਕਾਰੀ ਨੇਗੇ, ਉਹ ਇੱਕ ਇੱਕ ਸਕੂਲ ਜਿਹੜਾ ਅਡਾਪਟ ਕਰਨਗੇ। ਉਹਨਾਂ ਸਕੂਲਾਂ ਦਾ ਸਾਰਾ ਜਿਹੜਾ ਦੇਖਣਗੇ, ਉਹ ਬੱਚਿਆਂ ਦੇ ਨਾਲ ਇੱਕ ਭਾਵਨਾਤਮਕ ਸਾਂਝ ਜਿਹੜੀ ਆ ਉਹ ਪੈਦਾ ਕਰਨਗੇ, ਬੱਚਿਆਂ ਦੇ ਨਾਲ ਇੱਕ ਲਵ ਐਂਡ ਅਫੈਕਸ਼ਨ ਵਾਲਾ ਰਿਸ਼ਤਾ ਜਿਹੜਾ ਉਹ ਕਾਇਮ ਕਰਨਗੇ, ਕਿਉਂਕਿ ਉਹ ਜਦੋਂ ਇੱਕ ਨਵਾਂ ਚੁਣਿਆ ਆਈ ਆਈਏਐਸ ਜਾਂ ਆਈਪੀਐਸ ਜਾਂ ਕੋਈ ਹੋਰ ਅਫਸਰ ਜਦੋਂ ਜਾ ਕੇ ਕਿਸੇ ਸਕੂਲ ਦੇ ਅੰਦਰ ਬੱਚਿਆਂ ਦਾ ਮਾਰਗਦਰਸ਼ਕ ਕਰੂਗਾ, ਬੱਚਿਆਂ ਨੂੰ ਸਮਝਾਊਗਾ, ਤਾਂ ਘੱਟੋ ਘੱਟ ਜਿਹੜੇ ਬੱਚੇ ਨੇ ਉਹਨਾਂ ਦੇ ਅੰਦਰ ਸਿਵਲ ਸਰਵਿਸਿਜ਼ ਦੇ ਵਿੱਚ ਜਾਣ ਦੇ ਲਈ, ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ, ਉਹਨਾਂ ਦੇ ਅੰਦਰ ਜਿਹੜਾ ਅੱਗੇ ਵਧਣ ਦੀ ਭਾਵਨਾ, ਔਰ ਮੈਂ ਸਮਝਦਾ ਬਹੁਤ ਸਾਰੇ ਰਾਸਤੇ ਜਿਹੜੇ ਨੇਗੇ ਉਹ ਇੱਥੋਂ ਹੀ ਨਿਕਲਦੇ, ਸਕੂਲ ਚੋਂ ਨਿਕਲਦੇ ਨੇਗੇ। ਉਹਨਾਂ ਸਾਰਿਆਂ ਨੂੰ ਆਇਡੈਂਟੀਫਾਈ ਕਰਨ ਦੇ ਅੰਦਰ ਜਿਹੜਾ ਆਫੀਸਰ ਹੈਗਾ ਉਹ ਬੱਚਿਆਂ ਦੇ ਲਈ ਬਹੁਤ ਵੱਡਾ ਸਹਾਇਕ ਸਿੱਧ ਹੋਊਗਾ। ਸੋ ਸਕੂਲ ਮੈਂਟੋਰਸ਼ਿਪ ਜਿਹੜੀ ਹੈ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਆ ਉਹ ਅੱਜ ਸਾਡੀ ਸਰਕਾਰ ਵੱਲੋਂ ਕੀਤੀ ਆ। ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਜਿਹੜੇ ਵਿਦਿਆਰਥੀ ਨੇਗੇ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਔਰ ਸਾਰੇ ਅਧਿਕਾਰੀ, ਜਿਹੜਾ ਵੀ ਅਧਿਕਾਰੀ ਸਕੂਲ ਅਡਾਪਟ ਕਰੂਗਾ, ਉਹ ਇੱਕ ਸੂ ਇੱਕ ਸਕੂਲ ਨੂੰ ਘੱਟੋ ਘੱਟ ਪੰਜ ਸਾਲ ਲਈ ਅਡਾਪਟ ਕਰਕੇ ਰੱਖੂਗਾ, ਪੰਜ ਸਾਲ ਲਈ ਅਡਾਪਟ ਕਰਕੇ ਰੱਖੂਗਾ। ਮੰਨ ਲਓ ਸਕੂਲ ਆਫ ਐਮੀਨੈਂਸ ਛਾਜਲੀ ਮੇਰੇ ਹਲਕੇ ਦਾ ਸਕੂਲ ਆ, ਉਹਨੂੰ ਕਿਸੇ ਆਈ ਆਈਏਐਸ ਅਧਿਕਾਰੀ ਨੇ ਜਾਂ ਆਈਪੀਐਸ ਅਧਿਕਾਰੀ ਨੇ ਅਡਾਪਟ ਕੀਤਾ, ਤਾਂ ਪੰਜ ਸਾਲ ਉਹ ਸਕੂਲ ਦੇ ਅੰਦਰ ਸਮੇਂ-ਸਮੇਂ ਸਿਰ ਵਿਜ਼ਿਟ ਵੀ ਕਰੂਗਾ ਔਰ ਜਾ ਕੇ ਬੱਚਿਆਂ ਦੇ ਨਾਲ ਆਪਦਾ ਤਜਰਬਾ ਵੀ ਸਾਂਝਾ ਕਰੂਗਾ ਔਰ ਬੱਚਿਆਂ ਦਾ ਜੋ ਤਜਰਬਾ ਲਾਈਫ ਦਾ, ਉਹ ਵੀ ਉਹਦੇ ਨਾਲ ਆਦਾਨ ਪ੍ਰਦਾਨ ਕਰੂਗਾ ਔਰ ਜੋ ਦੁਨੀਆ ਦੇ ਅੰਦਰ ਵਾਪਰ ਰਿਹਾ, ਜੋ ਸੰਸਾਰ ਦੇ ਲੈਵਲ ਤੇ ਕੌਣ ਕਿਹੜੀ ਕਿਹੜੀ ਸਿਸਟਮ ਚੱਲ ਰਿਹਾ, ਉਹ ਸਾਰਾ ਕੁਝ ਸਾਂਝਾ ਕਰੂਗਾ। ਸੋ ਮੈਂ ਸਮਝਦਾ ਕਿ ਬੱਚਿਆਂ ਦੇ ਅੰਦਰ ਬਹੁਤ ਵੱਡਾ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੂਗੀ।
ਦੇਖੋ, ਉਹਨਾਂ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜੀ ਅਡਾਪਟੇਸ਼ਨ ਹੈ, ਇਹ ਜਲਦੀ ਸ਼ੁਰੂ ਹੋ ਜਾਏਗੀ ਔਰ ਪੰਜਾਬ ਦੇ ਹਰ ਅਧਿਕਾਰੀ ਨੂੰ ਸਕੂਲ ਅਡਾਪਟ ਕਰਨਾ ਹੀ ਪਏਗਾ। ਵੈਸੇ ਕੋਈ ਬਹੁਤਾ ਔਖਾ ਵੀ ਨਹੀਂ, ਜੇ ਇੱਕ ਅਧਿਕਾਰੀ ਨੇ ਸਕੂਲ ਦੇ ਵਿੱਚ ਜਾ ਕੇ ਸਿਰਫ ਦੇਖ ਰੇਖ ਕਰਨੀ ਹੈ।
ਹੂੰ ਹਾਂ, ਜੇ ਮਨ ਬਣਾ ਹੀ ਲਿਆ ਅਧਿਕਾਰੀ ਨੇ ਵੀ ਆ ਸਕੂਲ ਨੂੰ ਚੰਗਾ ਬਣਾਉਣਾ ਹੈ, ਚੰਗੀ ਬੱਚਿਆਂ ਨੂੰ ਸਿੱਖਿਆ ਦੇਣੀ ਹੈ, ਮੈਨੂੰ ਲੱਗਦਾ ਕੋਈ ਹਾਂ
ਦੇਖੋ, ਉਹ ਤੇ ਕੋਈ ਸਾਰਾ ਦਿਨ ਥੋੜਾ ਬੈਠਣਾ, ਮੰਨ ਲਓ ਦਸ ਮਿੰਟ ਪੰਦਰਾਂ ਮਿੰਟ ਜਾ ਕੇ ਸਿਰਫ ਸਮੱਸਿਆ ਹੀ ਸੁਣਨੀ ਹੈ, ਪ੍ਰਿੰਸੀਪਲ ਤੋਂ ਹੀ ਉਹਦੀ ਫੀਡਬੈਕ ਲੈਣੀ ਹੈ ਕਿ ਸਕੂਲ ਲਈ ਕੀ ਚਾਹੀਦਾ, ਕੀ ਜ਼ਰੂਰਤ ਹੈ, ਉਹ ਫੀਡਬੈਕ ਜਾ ਕੇ ਸਰਕਾਰ ਨੂੰ ਦੇਣੀ ਹੈ, ਸਰਕਾਰ ਉੱਤੇ ਅਮਲ ਕਰੇਗੀ ਜਾਂ ਨਹੀਂ ਕਰੇਗੀ।
ਹੂੰ ਹੂੰ
ਇਹ ਗੱਲ ਇਹ ਵੀ ਫਿਰ ਉਹ ਕੱਲੀ ਜ਼ਿੰਮੇਵਾਰੀ ਪ੍ਰਿੰਸੀਪਲ ਦੀ ਤੈਅ ਨਹੀਂ ਹੋ ਜਾਏਗੀ, ਕੱਲੀ ਜ਼ਿਲ੍ਹਾ ਸਿੱਖਿਆ ਅਧਿਕਾਰੀ ਉਸ ਦੇ ਲਈ ਜ਼ਿੰਮੇਵਾਰ ਨਹੀਂ ਹੋ ਸਕਦਾ।
ਹੂੰ
ਜਦੋਂ ਤੁਸੀਂ ਇੱਕ ਆਈਏਐਸ, ਆਈਪੀਐਸ ਜਾਂ ਤੁਸੀਂ ਆਈਆਰਐਸ ਅਧਿਕਾਰੀ ਨੂੰ ਉੱਥੇ ਉਹਦਾ ਤਾਇਨਾਤ ਕਰ ਦਿੱਤਾ, ਇਹ ਇੱਕ ਅਡਾਪਟ ਕਰਨਾ ਇੱਕ ਤਾਇਨਾਤੀ ਹੈ, ਠੀਕ ਹੈ, ਇਹ ਇੱਕ ਜ਼ਿੰਮੇਵਾਰੀ ਆ ਵੱਡੀ।
ਹੂੰ
ਜਦੋਂ ਵੱਡੀ ਜ਼ਿੰਮੇਵਾਰੀ ਦੇਤੀ ਤਾਂ ਫਿਰ ਉਹਦਾ ਕੋਈ ਨਾ ਕੋਈ ਤਾਂ ਫਰਜ਼ ਬਣੇਗਾ ਕਿ ਜੇਕਰ ਮੈਂ ਸਕੂਲ ਅਡਾਪਟ ਕੀਤਾ ਤਾਂ ਜੇਕਰ ਮੈਨੂੰ ਸਕੂਲ ਦਾ ਜਿਹੜਾ ਜਿਹੜਾ ਸਾਰਾ ਚਾਰਜ ਦਿੱਤਾ ਗਿਆ ਤਾਂ ਮੈਂ ਘੱਟੋ ਘੱਟ ਇਹਦੀ ਬਿਹਤਰੀ ਲਈ ਕੰਮ ਕਰਾਂ, ਸਕੂਲ ਦੀ ਬਿਹਤਰੀ ਲਈ, ਬੱਚਿਆਂ ਦੀ ਬਿਹਤਰੀ ਦੇ ਲਈ।
ਤਾਂ ਹੂੰ
ਹੋ ਸਕਦਾ ਉਹਦੇ ਅਡਾਪਟ ਦੇ ਅਡਾਪਸ਼ਨ ਹੋਣ ਦੇ ਨਾਲ ਜਿਹੜੇ ਪੰਜ ਸਾਲ ਨੇ ਉਹਨਾਂ ਦੇ ਵਿੱਚ ਕੋਈ ਆਈਏਐਸ ਬਣ ਜੇ, ਕੋਈ ਆਈਪੀਐਸ ਬਣ ਜੇ, ਕੋਈ ਪੀਪੀਐਸ ਬਣ ਜੇ, ਕੋਈ ਪੀਸੀਐਸ ਬਣ ਜੇ।
ਹਾਂ ਚੰਗੇ
ਜੇਕਰ ਨਹੀਂ ਤਾਂ ਉਸ ਜਿਹੜਾ ਉਹਦਾ ਜਿਹੜਾ ਸਿਹਰਾ ਤਾਂ ਉਹ ਉਸ ਆਈਪੀਐਸ ਆਈਆਰਐਸ ਅਧਿਕਾਰੀ ਨੂੰ ਜਾਏਗਾ ਕਿ ਇਹਨਾਂ ਨੇ ਸਕੂਲ ਦੀ ਵਧੀਆ ਬੱਚਿਆਂ ਨੂੰ ਜਿਹੜਾ ਗਾਈਡ ਕੀਤਾ ਤੇ ਅੱਜ ਬੱਚੇ ਇੱਥੋਂ ਤੱਕ ਪਹੁੰਚ ਗਏ।
ਹੂੰ ਹਾਂ
ਸੋ ਇਹ ਕਹੇ ਵੀ ਪੰਜਾਬ ਸਰਕਾਰ ਦਾ ਇੱਕ ਚੰਗਾ ਕਦਮ ਹੈ ਇਹ ਆ।
ਤੇ ਦੂਜਾ ਹੋਰ ਪਾਸੇ ਰੁਪਾਣਾ ਦੀ ਗੱਲ ਕੀਤੀ ਜਾਵੇ, ਤੁਸੀਂ ਜਿਹੜਾ ਅੱਜ ਇਹ ਖਾਸ ਤੌਰ ਤੇ ਦੱਸਿਆ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਵੱਡੇ ਜਿਹੜੇ ਨੇ ਫੈਸਲੇ ਲਏ ਗਏ ਨੇ, ਦੂਜੇ ਪਾਸੇ ਰਾਜਪਾਲ ਦੀ ਗੱਲ ਕੀਤੀ ਜਾਵੇ, ਇੱਕ ਵੱਡੀ ਜਿਹੜੀ ਹੈ ਪੈਦਲ ਜਿਹੜੀ ਹੈ ਯਾਤਰਾ ਉਹਨਾਂ ਵੱਲੋਂ ਕੱਢੀ ਗਈ। ਆਪਾਂ ਰੈਲੀ ਦਾ ਜਿਹੜਾ ਰੂਪ ਧਾਰਨ ਕੀਤਾ, ਜਿਹਦੇ ਵਿੱਚ ਨਸ਼ਿਆਂ ਨੂੰ ਲੈ ਕੇ ਵੱਡੀ ਜਿਹੜੀ ਮੁਹਿੰਮ ਹੈ ਉਹ ਰਾਜਪਾਲ ਵੱਲੋਂ ਚਲਾਈ ਗਈ ਹੈ। ਕਿੰਨਾ ਕੁ ਅਸਰ ਦੇਖਣ ਨੂੰ ਮਿਲੇਗਾ? ਜਿਸ ਤਰ੍ਹਾਂ ਨਸ਼ਿਆਂ ਦੀ ਗੱਲ ਕੀਤੀ ਜਾਂਦੀ ਹੈ ਵੀ ਨਸ਼ਾ ਬਹੁਤ ਹੈ, ਇਹਨੂੰ ਜੜੋਂ ਖਤਮ ਦੀ ਕਰਨ ਦੀ ਜਿਹੜੀ ਇਹ ਗੱਲ ਕਹੀ ਹੈ ਉਹਨਾਂ ਨੇ।
सबसे पहले तो मैं आज यहाँ पधारे हुए सभी बड़े बुजुर्गों को, माताओं बहनों को अपना प्रणाम करता हूँ। नौजवानों को मेरी ओर से बधाई देता हूँ। यहाँ के सभी प्रशासनिक अधिकारी, सेना के अधिकारी, बी एस एफ के अधिकारी, लोकल प्रशासन के सभी अधिकारी, उनका भी बहुत बहुत धन्यवाद करता हूं कि आज सब आप इस कार्यक्रम के माध्यम से संपूर्ण पंजाब को और संपूर्ण देशवासियों को नशा मुक्त पंजाब और नशा मुक्त भारत कैसे बने, इसके लिए इस पैदल यात्रा के लिए आप सब यहाँ पधार कर एक तरह से मुझे जो मान सम्मान दिया है, मैं आपको विश्वास दिलाता हूँ कि आपके सम्मान का एक एक शब्द का उपयोग और आपकी भावना का सम्मान मैं पूरी तरह से करूंगा। मैं चाहता हूं कि नशा मुक्त पंजाब और नशा मुक्त भारत अकेले सरकार और कानून नहीं बना पाएंगे। कानून अपना काम करता है, लेकिन जब तक जन जागरण नहीं होता, जनता नहीं जुड़ती और विशेष करके माताएं बहनें, तब तक इस समस्या का निदान नहीं हो सकता। वैसे तो पंजाब में बहुत वर्षों से लोग प्रयत्न कर रहे हैं अलग अलग अपने अपने तरीके से, कोई हमने पहली बार शुरू किया हो ऐसी बात नहीं। कई संगठन, कई धर्मगुरु और समाज सेवी लोग हमेशा प्रयत्न कर रहे हैं कि पंजाब में इस नशे को हम कैसे रोकें। जब मैं यहाँ आया तो बॉर्डर के आपके डिस्ट्रिक्ट में आने का मौका मिला, तो मुझे जो विलेज कमेटी के साथ जब बैठने का मौका मिला तो वहाँ माता बहनों ने एक बात कही, आप और कोई काम करो ना करो, लेकिन हमारे बच्चों को इस नशे से रोको। तो जो उनकी मन का दर्द था, उनकी जो पीड़ा थी, घर जिस प्रकार से एक तरह से टूट रहा है, बच्चे का दर्द देखा नहीं जा रहा है, और जिस ढंग से हमारी आने वाली युवा शक्ति को कमजोर करने का एक षड्यंत्र चल रहा है, उस षड्यंत्र का मुकाबला मैं सोचता हूं कि पंजाब की धरती ने देश पर जितने भी आक्रमण हुए हैं, सबसे पहला मुकाबला अगर किसी से हुआ है तो पंजाब के बहादुर लोगों से हुआ है, जिन्होंने उनको वर्षों तक वहीं का वहीं टिकाए रखा, कितना ही बलिदान दे दिया। मैं सोचता हूं ये जो दस गुरु हैं, इन्होंने भी अपने धर्म, अपने देश के इस मान मर्यादाओं को बचाने के लिए अपना एक से एक बलिदान दिया है। दुनिया का कोई व्यक्ति सोच नहीं सकता कि एक धर्म गुरु आरे से चीरा जा सकता है, लेकिन धर्म परिवर्तन स्वीकार नहीं कर सकता और न कभी लोगों को करने देता है। आपने देखा होगा कि वास्तव में दसवें गुरु जी ने, गोविंद सिंह जी ने जिस प्रकार से रक्षा के लिए अपने चारों बच्चों को वारा, दो युद्ध में और दो दीवारों में चुने गए, वो दृश्य देख करके रोंगटे खड़े हो जाते हैं। दुनिया में अब तक ऐसा कोई उदाहरण नहीं मिला कि जो अपने प्रण पर अटिग रहे और एक एक ईंट रखने के बाद भी पूछते थे, बच्चों की उम्र थी नौ और सात साल, आप कल्पना भी नहीं कर सकते हो वो दृश्य कितना वेदनापूर्ण होगा, कितना दर्दनाक होगा। लेकिन दादी गुजरी की शिक्षा के कारण से बच्चे इतने मजबूत थे कि उन्होंने स्वीकार नहीं किया। जब ईंटें रखते रखते छोटे वाले फतेह सिंह के गले में पहले ईंट आ गई तो जोरावर के मन में, आंखों में थोड़ा सा पानी आ गया। उसने ललकार के कहा, भैया तेरी आंखों में पानी क्यों? उसने कहा, भैया इसलिए नहीं कि हम देश धर्म पे बलिदान हो रहे हैं, पर मुझे दुख इस बात का है कि तू इस धरती पर मेरे से बाद में आया, लेकिन धर्म के लिए तू मेरे से पहले जा रहा है, इसका मन में दुख और अफसोस है। इस प्रकार का भाव जिस धरती पर हो, जिसकी धरती के लोगों ने ऐसा एक अपना इतिहास और अपनी वीरता का, और आजादी के बाद भी सीमा की रक्षा के लिए जितने लोग यहाँ के शहीद हुए हैं, वो भी आपको और मुझको इस बात के लिए बार बार आग्रह कर रहे हैं कि जिंदगी तो आएगी और जाएगी, अगर जिंदगी का उपयोग देश के लिए नहीं हो सकता है तो वो जिंदगी क्या काम की। आज हमारा बच्चा इस नशे के कारण से जो कमजोर होता जा रहा है, योजनाबद्ध कमजोर करने का षड्यंत्र चल रहा है, इस षड्यंत्र का मुकाबला आपको, मुझको, माताओं बहनों को, हम सबको मिलकर करना होगा। और इसमें जागरण ही सबसे बड़ा ताकत है। स्कूल और कॉलेज में जहां पढ़ते हैं वहां किसी प्रकार से नशा मुक्त बालक बने। आज की तारीख में आपको और मुझको ये देखकर दुख होता है कि लड़के नहीं, अब तो लड़कियां भी उसके कारण से एडिक्ट हो रही है। इस चुनौती को आप और मैं स्वीकार करें। मैं सोचता हूँ गुरुओं की गुरुवाणी से आपको और मुझको ईश्वर जरूर सफलता देगा, ऐसा मेरा पक्का विश्वास है। जब किसी अच्छे उद्देश्य के लिए चलते हैं ना, तो वो भी हमारे को पूरी मदद करता है।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.